ਦਾ ਜਿਹੜਾ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ। ਆਪਾਂ ਇਹ ਚੀਜ਼ ਦੇ ਆਪਣੇ ਖਿਲਾਫ ਆਪਣਾ
ਮੁਰਦਾਬਾਦ, ਸਰਕਾਰ ਕਰ ਸਾਡਾ ਏਕਾ ਜਿੰਦਾਬਾਦ, ਬੋਰਡ ਦਾ ਚੇਅਰਮੈਨ ਮੁਰਦਾਬਾਦ, ਮੁਰਦਾਬਾਦ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਜੀ, ਅਸੀਂ ਇਹ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ, ਜਿਹੜੀਆਂ ਉਹਨਾਂ ਨੇ ਸਾਡੀਆਂ ਦੋ ਤਰੀਕ ਨੂੰ ਮੰਗਾਂ ਨੇ ਜਿਹੜੀਆਂ ਸਾਡੀਆਂ ਮੰਨੀਆਂ ਸੀ, ਮੀਟਿੰਗ ਆਫ ਮਿੰਟਸ ਸਾਡੀ ਜਥੇਬੰਦੀਆਂ ਨੂੰ ਉਹ ਦਿੱਤੇ ਸੀ ਜੁਆਇੰਟ ਫੋਰਮ ਤੇ ਏਕਤਾ ਮੰਚ ਨੂੰ, ਉਹ ਜਿਹੜੇ ਸਾਡੇ ਮੀਟਿੰਗ ਆਫ ਮਿੰਟਸ ਸੀ ਜਾਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸਰਕਾਰ ਲਾਗੂ ਕਰਨ ਤੋਂ ਮੁੱਕਰ ਰਹੀ ਹੈ। ਸਾਨੂੰ ਪਹਿਲਾਂ ਪੰਜ ਦਿਨ ਦਿੱਤੇ, ਦਸ ਦਿਨ ਦਿੱ- ਦਿੱਤੇ, ਅਸੀਂ ਵੇਟ ਕਰਿਆ। ਹੁਣ ਆਖਰ ਦੇ ਵਿੱਚ ਆ ਕੇ ਅਸੀਂ ਜਿਹੜੇ ਆਪਣੇ ਅਰਥੀ ਫੂਕ ਮੁਜ਼ਾਹਰੇ ਮੰਡਲਾਂ ਤੇ ਉਪ ਮੰਡਲਾਂ ਤੇ ਉਹ ਕਰ ਰਹੇ ਆ, ਤੇ ਉਹਦੇ ਖਿਲਾਫ ਹੀ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਅਰਥੀ ਫੂਕ ਮੁਜ਼ਾਹਰਾ ਸੀ, ਉਸ ਦੇ ਖਿਲਾਫ। ਅੱਗੇ ਦਾ ਸਾਡਾ ਪ੍ਰੋਗਰਾਮ ਆ ਆਉਣ ਵਾਲੀ ਸਤਾਈ ਤਰੀਕ ਨੂੰ, ਸਤਾਈ ਜੁਲਾਈ ਨੂੰ, ਦਿਨ ਐਤਵਾਰ, ਅੰਮ੍ਰਿਤਸਰ ਸਾਹਿਬ ਵਿਖੇ ਅ, ਆਪਣਾ ਬਿਜਲੀ ਮੰਤਰੀ ਈਟੀਓ ਸਾਹਿਬ ਦੀ ਕੋਠੀ ਦੇ ਸਾਹਮਣੇ ਧਰਨੇ ਦਾ ਪ੍ਰੋਗਰਾਮ ਹੈ। ਪੂਰੇ ਪੰਜਾਬ ਦਾ ਧਰਨਾ ਹੈ, ਦੱਬ ਪੂਰੇ ਦੱਬ ਕੇ ਧਰਨਾ ਉਹ, ਤੇ ਅਗਲਾ ਪ੍ਰੋਗਰਾਮ ਸਾਡਾ ਅੰਮ੍ਰਿਤਸਰ ਸਾਹਿਬ ਦਾ।